ਚੱਲ ਗਏ, ਚਲੋ।
ਮੈਂ ਉਨੀ ਦੇਰ ਆਪਾਂ ਸਮਾਨ ਰੱਖਣਾ ਸ਼ੁਰੂ ਕਰੀਏ, ਮੇਰੀ ਮਦਦ ਕਰੋ।
ਹਾਂ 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 ਦਿਖਾਓ ਸਮਾਨ ਅੰਦਰ।
ਚਲੋ ਲੱਗੀ ਦੋ ਜਾਣੇ ਉੱਪਰ ਚੜ੍ਹਨਗੇ, ਰੱਖੀ ਚੱਲਾਂਗੇ ਨਾ।
ਤੁਸੀਂ ਆਪ ਹੀ ਲੱਗੇ?
ਆਪ ਹੀ ਲੱਗਾਂਗੇ, ਜਿੰਨੀ ਦੇਰ ਆਪ ਨਹੀਂ ਲੱਗਾਂਗੇ ਤਾਂ ਕਿਵੇਂ ਕੰਮ ਹੋਊਗਾ? ਜ਼ਰੂਰੀ ਹੈ ਕਿ ਹਰ ਕਿਸੇ ਨੂੰ ਲੱਗਣਾ ਪਊਗਾ ਤਾਂ ਕਿ ਜਿਹੜੇ ਆਪਣੇ ਹੜ੍ਹ ਪੀੜਿਤ ਪਰਿਵਾਰ ਹੈ, ਆਪਾਂ ਉਹਨਾਂ ਦੀ ਮਦਦ ਕਰ ਸਕੀਏ।
ਅਰੇ ਵਾਹ!
ਪਵਨ, ਆ ਜਾ ਇੱਧਰ। ਖੜਾ ਚੱਲ।
ਕਾਂਗਰਸ ਪਾਰਟੀ ਦੇ ਜ਼ਿਲ੍ਹਾ ਦੇ ਸੀਨੀਅਰ ਮੀਤ ਪ੍ਰਧਾਨ ਤੇ ਹਲਕਾ ਮੋਗਾ ਦੇ ਇੰਚਾਰਜ ਮੈਡਮ Malvika Sood ਨੂੰ ਤੁਸੀਂ ਦੇਖ ਰਹੇ ਹੋ ਕਿ ਉਹਨਾਂ ਦੀ ਰਿਹਾਇਸ਼ ਦੇ ਵਿੱਚੋਂ ਪੀੜਤ ਪਰਿਵਾਰਾਂ ਵਾਸਤੇ ਜੋ ਸਮਾਨ ਲੈ ਕੇ ਜਾ ਰਹੇ ਨੇ, ਉਹ ਖੁਦ ਨਾਲ ਲੱਗ ਕੇ ਇੱਕ ਹੈਲਪਰ ਦੀ ਤਰ੍ਹਾਂ, ਇੱਕ ਵਰਕਰ ਦੀ ਤਰ੍ਹਾਂ। ਤੁਸੀਂ ਖੁਦ ਦੇਖ ਰਹੇ ਹੋ ਕਿ ਕਿਵੇਂ ਉਹ ਢੋਆ ਢੋਆਈ ਕਰ ਰਹੇ ਨੇ, ਟਰਾਲੀ ਵਿੱਚ ਲੋਡ ਕਰਕੇ ਸਮਾਨ ਲੈ ਕੇ ਜਾ ਰਹੇ ਨੇ, ਜੋ ਕਿ ਧਰਮਕੋਟ ਦੇ ਏਰੀਆ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਹੜ੍ਹ ਆਇਆ ਉਹਨਾਂ ਦੀ ਮਦਦ ਵਾਸਤੇ। ਅਸੀਂ ਇਹਨਾਂ ਨਾਲ ਥੋੜ੍ਹਾ ਰੁਕ ਕੇ ਗੱਲਬਾਤ ਵੀ ਕਰਾਂਗੇ। ਲੇਕਿਨ ਦੇਖੋ, ਮੀਂਹ ਪੈ ਰਿਹਾ ਹੈ, ਮੀਂਹ ਦੇ ਵਿੱਚ ਪਤਾ ਲੱਗਿਆ ਕੱਲ੍ਹ ਇਹ ਬਿਮਾਰ ਵੀ ਸੀਗੇ, ਲੇਕਿਨ ਉਹਦੇ ਬਾਵਜੂਦ ਵੀ ਇਸ ਗੱਲ ਦੀ ਪਰਵਾਹ ਨਹੀਂ ਕੀਤੀ ਉਹਨਾਂ ਨੇ।
ਮੈਮ, ਦੇਖਿਆ ਜਾਂਦਾ ਕੁਛ ਆਗੂ ਜਿਹੜੇ ਹੁੰਦੇ ਨੇ ਸ਼ਾਰਟ ਬਣਾਉਣ ਵਾਸਤੇ ਇੱਕ ਦੋ ਚੀਜ਼ਾਂ ਰੱਖ ਲੈਂਦੇ, ਪਰ ਤੁਸੀਂ ਪੂਰੀ ਟਰਾਲੀ ਲੋਡ ਕਰ ਰਹੇ ਹੋ।
ਜ਼ਰੂਰੀ ਹੈ ਜੀ, ਆਪਾਂ ਕੰਮ ਜਿਹੜਾ ਹੈਗਾ ਦਿਲੋਂ ਕਰਦੇ ਹਾਂ ਔਰ ਹੜ੍ਹ ਪੀੜਤਾਂ ਨੂੰ ਲੋੜ ਹੈ, ਦਿਖਾਵਾ ਨਹੀਂ ਆਪਾਂ ਕਰਨਾ। ਆਪਾਂ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਹਾਂ, ਅੱਜ ਲੱਗੇ ਹੋਏ ਆ ਤਾਂ ਕਿ ਜਿਹੜੇ ਪਰਿਵਾਰ ਸਾਡੇ ਔਖੇ ਉਹਨਾਂ ਦੀ ਮਦਦ ਕਰ ਸਕੀਏ।
ਉਹ
ਬੇਟਾ, ਵਾਈਪਰ ਮਾਰੀ ਦੋ ਥੋੜਾ।
ਮਾਲਕਾ ਮੈਮ, ਤੁਸੀਂ ਤਾਂ ਜ਼ਿਮੀਂਦਾਰਾਂ ਵਾਂਗੂ ਕੰਮ ਕਰ ਰਹੇ ਹੋ।
ਬਿਲਕੁਲ ਜੀ, ਸੂਦਾਂ ਦੀ ਬੇਟੀ ਹੈ, ਪੰਜਾਬ ਦੀ ਧੀ ਹੈ ਤੇ ਕਿਸਾਨ ਭਰਾ ਸਾਡੇ ਇੰਨੇ ਕੰਮ ਕਰਦੇ ਤੇ ਅਸੀਂ ਕਿਉਂ ਨਹੀਂ?
ਚਾਵਲ ਦੀਆਂ ਜਿਹੜੀਆਂ ਬੋਰੀਆਂ ਭਰੀਆਂ ਹੋਈਆਂ ਨੇ, ਤੁਸੀਂ ਦੇਖ ਰਹੇ ਹੋ, ਮੈਮ ਆਪ ਗੱਡੀ ਦੇ ਵਿੱਚ, ਟਰਾਲੀ ਦੇ ਵਿੱਚ ਸੌਰੀ, ਲੋਡ ਕਰ ਰਹੇ ਨੇ।
ਉਹ ਵਾਲੀ ਗੱਡੀ 'ਚ ਰੱਖ ਕੇ ਦੇਖ ਲਈਏ ਪਹਿਲਾਂ ਸਮਾਨ ਜਿੰਨਾ ਟਿਕਦਾ।
ਇਹ ਕੱਲ੍ਹ ਹੀ ਸੋਨੂੰ ਸੂਦ ਨੇ, ਫਿਲਮੀ ਅਦਾਕਾਰ ਨੇ, ਜੋ ਇੱਕ ਸੋਸ਼ਲ ਮੀਡੀਆ ਤੇ ਆ ਕੇ ਪੰਜਾਬੀਆਂ ਦੇ ਹੱਕ ਦੇ ਵਿੱਚ ਇੱਕ ਬਿਆਨ ਦਿੱਤਾ ਸੀ ਹੜ੍ਹ ਪੀੜਤਾਂ ਵਾਸਤੇ, ਤੇ ਅੱਜ ਹੀ ਇਸ ਪਰਿਵਾਰ ਵੱਲੋਂ ਸੇਵਾ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਸੇਵਾ ਦਾ ਕੰਮ ਤਾਂ ਬੜੇ ਦਿਨਾਂ ਤੋਂ ਚੱਲ ਰਿਹਾ, ਪਰ ਅੱਜ ਵੱਡੇ ਪੱਧਰ ਤੇ, ਜੰਗੀ ਪੱਧਰ ਤੇ ਇਹਨਾਂ ਨੇ ਕੰਮ ਸ਼ੁਰੂ ਕਰਤਾ।
ਆ ਬਕਸਾ ਕੱਢ ਦਿੰਦੇ ਆ, ਆ ਦੇ ਦੇ, ਆ ਬਕਸਾ ਕੱਢ ਦੇ। ਆ ਕੱਢ ਦਿਓ ਆਹ। ਹਾਂਜੀ, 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 ਕੱਢ ਦਿਓ। ਕੀ ਰਹਿ ਗਿਆ ਹੋਰ? ਧਿਆਨ ਨਾਲ ਤਿਲਕਣਾ ਨਹੀਂ ਪਰ।
ਕਹਿੰਦੀ ਹਾਂ ਤੁਸੀਂ ਚੱਲੋ।
ਸਾਨੂੰ ਤਰਪਾਲ ਦੇ ਦਿਓ, ਅਸੀਂ ਤਰਪਾਲ ਪਾ ਕੇ ਜਾਈਏ ਬਸ।
ਦੇਖਿਆ ਗਿਆ ਪਹਿਲਾਂ ਮਾਲਵਿਕਾ ਮੈਮ ਵੱਲੋਂ ਟਰਾਲੀ ਲੋਡ ਪੂਰੀ ਕੀਤੀ ਗਈ ਹੈ, ਹੁਣ ਤੁਸੀਂ ਗੱਡੀਆਂ 'ਚ ਵੀ ਸਮਾਨ ਲੈ ਕੇ ਜਾ ਰਹੇ ਹੋ ਜੀ ਸਰ?
ਹਾਂਜੀ, ਹੁਣ ਗੱਡੀਆਂ ਦੇ ਵਿੱਚ ਵੀ ਸਮਾਨ ਲੈ ਕੇ ਜਾ ਰਹੇ ਹਾਂ ਜੀ ਸਾਰਾ।
ਮਦਦ ਲਈ।
ਦੇਖੋ ਜੀ, ਹੁਣ ਇਹ ਜਿਹੜੀ ਆਫਤ ਹੈ, ਇੱਕ ਹਿਸਾਬ ਦੇ ਨਾਲ ਸਾਰਿਆਂ ਨੂੰ ਰਲ ਕੇ ਕੱਢਣੀ ਪੈਣੀ ਹੈ ਔਰ ਇਹ ਜ਼ਰੂਰੀ ਹੈ ਕਿ ਇਸ ਟਾਈਮ ਤੇ ਵੀ ਆਪਾਂ ਸਾਰੇ ਇਕੱਠੇ ਹੋ ਕੇ ਜਿਹਦੇ ਕੋਲ ਜਿੰਨੀ ਮਦਦ ਹੁੰਦੀ ਹੈ ਹੋਈਏ ਔਰ ਆਪਾਂ ਸਾਰੇ ਆਪਦੇ ਪੰਜਾਬ ਨੂੰ ਦੁਬਾਰਾ ਤੋਂ ਉੱਠਦਾ ਕਰੀਏ।
ਤੁਸੀਂ ਚੜੋ, ਮੈਂ ਫੜਾਨੀ ਤੁਹਾਨੂੰ ਬ੍ਰੈਡ।
ਜੀ, ਮੈਂ ਅਮਜਦ ਖਾਨ, ਤੁਸੀਂ ਦੇਖ ਰਹੇ ਹੋ Punjabi Lok Culture TV। Sonu Sood ਦੇ ਪਰਿਵਾਰ, ਖਾਸ ਕਰਕੇ ਮਾਲਵਿਕਾ ਸੂਦ ਮੈਡਮ, ਜੋ ਕਿ ਕਾਂਗਰਸ ਪਾਰਟੀ ਦੇ ਜ਼ਿਲ੍ਹੇ ਦੇ ਪੂਰੇ ਮੀਤ ਪ੍ਰਧਾਨ ਨੇ ਤੇ ਹਲਕਾ ਮੋਗਾ ਦੀ ਸੇਵਾ ਕਰ ਰਹੇ ਨੇ ਬਤੌਰ ਹਲਕਾ ਇੰਚਾਰਜ। ਅੱਜ ਇਹਨਾਂ ਦੇ ਪਰਿਵਾਰ ਵੱਲੋਂ, ਇਹਨਾਂ ਫੈਮਿਲੀ ਵੱਲੋਂ ਟਰਾਲੀਆਂ ਭਰ ਕੇ, ਗੱਡੀਆਂ ਭਰ ਕੇ ਰਾਹਤ ਪੀੜਤਾਂ ਵਾਸਤੇ ਲੈ ਕੇ ਜਾ ਰਹੇ ਹਾਂ ਤੇ ਇਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਕਹਿਣਾ ਚਾਹੋਗੇ?
ਤੁਸੀਂ ਦੇਖ ਸਕਦੇ ਹੋ ਪੂਰਾ ਪੰਜਾਬ ਜਿਹੜਾ ਹੈ, ਪਾਣੀ ਵਿੱਚ ਡੁੱਬਿਆ ਹੋਇਆ ਹੈ। ਬਹੁਤ ਸਾਰੇ ਪਰਿਵਾਰਾਂ ਦੇ ਜਿਹੜੇ ਲੋਕ ਹੈ ਬੇਘਰ ਹੋ ਗਏ। ਕਿਤੇ ਪਰਿਵਾਰ ਜਿਹੜਾ ਹੈ, ਇੱਕ ਸੁਪਨਿਆਂ ਦਾ ਘਰ ਬਣਾਉਂਦਾ, ਲੇਕਿਨ ਕਿਤੇ ਨਾ ਕਿਤੇ ਫਲੱਡਸ ਆਉਣ ਦੇ ਕਾਰਨ ਉਹਨਾਂ ਦੇ ਸੁਪਨੇ ਜਿਹੜੇ ਚੂਰ-ਚੂਰ ਹੋ ਗਏ। ਇੱਕ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ ਸੂਦ ਚੈਰਿਟੀ ਫਾਊਂਡੇਸ਼ਨ ਵੱਲੋਂ ਸੋਨੂੰ ਸੂਦ ਔਰ ਮਾਲਵਿਕਾ ਸੂਦ, ਜੋ ਹਮੇਸ਼ਾ ਉਸ ਬੰਦੇ ਨਾਲ ਖੜੇ ਜਿਹਨੂੰ ਲੋੜ ਹੈਗੀ ਹੈ। ਅੱਜ ਲੋੜ ਹੈ ਪੰਜਾਬ ਨੂੰ ਕਿ ਇਸ ਤਰ੍ਹਾਂ ਦੇ ਪਰਿਵਾਰ ਹਨ। ਬਹੁਤ ਸਾਰੀਆਂ NGOs already ਕੰਮ ਕਰ ਰਹੀਆਂ ਔਰ ਅੱਜ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ ਉਹ ਪਰਿਵਾਰਾਂ ਦੀ ਮਦਦ ਕਰਨ ਲਈ ਜਿਹੜੇ ਲੋੜਵੰਦ ਹੈ।
ਮੈਮ, ਦੇਖਿਆ ਇਹ ਪੰਜਾਬ ਤੋਂ ਇਲਾਵਾ ਜਦੋਂ ਕੋਈ ਹੜ੍ਹ ਪੀੜਤ ਕਿਸੇ ਤਰ੍ਹਾਂ ਵੀ ਕੋਈ ਸਮੱਸਿਆ ਆਉਂਦੀ ਹੈ, ਆਪਣੇ ਪੰਜਾਬੀ ਨੇ ਜਿਹੜੇ ਹਰ ਇੱਕ ਦੀ ਮਦਦ ਕਰਨ ਵਾਸਤੇ ਦੂਜੇ ਆ ਰਹੇ ਨੇ, ਲੇਕਿਨ ਇਸ ਵਾਰ ਦੇਖਿਆ ਜਾ ਰਿਹਾ ਕਿ ਪੰਜਾਬੀ ਦੀ ਮਦਦ ਵਿੱਚ ਕੋਈ ਬਾਹਰਲਾ ਸੂਬਾ ਨਹੀਂ ਆ ਰਿਹਾ। ਕੀ ਸੰਦੇਸ਼ ਦਿੰਦਾ?
ਬਿਲਕੁਲ, ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਬਾਹਰਲਾ ਸੂਬਾ ਨਹੀਂ ਆ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਸੂਦ ਚੈਰਿਟੀ ਫਾਊਂਡੇਸ਼ਨ ਪੰਜਾਬ 'ਚ ਤਾਂ ਮਦਦ ਕਰ ਹੀ ਰਹੀ ਹੈ, ਜੰਮੂ ਦੇ ਵਿੱਚ ਵੀ ਅਸੀਂ ਮਦਦ ਕਰ ਰਹੇ ਹਾਂ ਹੜ੍ਹ ਪੀੜਤਾਂ ਨੂੰ, ਕਿਉਂਕਿ ਉੱਥੇ ਵੀ ਜਿਹੜੀ ਸਿਚੁਏਸ਼ਨ ਹੈ ਬਹੁਤ ਹੀ ਖਰਾਬ ਹੈ, ਅੰਡਰ ਕੰਟਰੋਲ ਨਹੀਂ ਹੈਗੀ। ਜ਼ਰੂਰਤ ਹੈ ਕਿ ਜਿੰਨੇ ਸਾਡੇ NRI ਭਰਾ ਹੈ, ਆਲਰੇਡੀ ਸਾਨੂੰ ਫਾਊਂਡੇਸ਼ਨ 'ਚ ਵੀ ਫੋਨ ਆ ਰਿਹਾ ਹੈ ਕਿ ਉਹ ਹਮੇਸ਼ਾ ਖੜੇ ਹੈ ਮਦਦ ਕਰਨ ਲਈ। ਔਰ ਮੈਨੂੰ ਲੱਗਦਾ ਕਿ NRI ਭਰਾ ਚਾਹੇ ਉਹ ਬਾਹਰ ਹੈਗੇ, ਹੜ੍ਹ ਪੀੜਤਾਂ ਲਈ ਉਹਨਾਂ ਦਾ ਹਜੇ ਵੀ ਦਿਲ ਉਵੇਂ ਤਾਂ ਕਹਿੰਦੇ ਆ ਕਿ ਦਰਦ ਉਹਨਾਂ ਨੂੰ ਮਿਲ ਰਿਹਾ, ਕਿਉਂਕਿ ਫਲੱਡ ਜਿਹੜਾ ਹੈ ਕੋਨੇ-ਕੋਨੇ 'ਚ ਪੰਜਾਬ 'ਚ ਆ ਗਿਆ। ਔਰ ਆਓ ਆਪਾਂ ਰਲ ਮਿਲ ਕੇ ਆਪਣੇ ਪੰਜਾਬ ਨੂੰ ਬਚਾਈਏ।
ਕੁਦਰਤੀ ਸਬੱਬ ਮਿਲਿਆ ਘਰ ਦੇ ਵਿੱਚ ਆਉਣ ਦਾ, ਅਸੀਂ ਦੇਖਿਆ ਕਿ ਆਉਂਦਾ ਮੈਂ ਦੇਖਿਆ ਤੁਸੀਂ ਟਰਾਲੀਆਂ ਖੁਦ ਲੋਡ ਕਰ ਲਏ ਸੀਗੇ, ਕੀ ਕਹੋਗੇ ਇਹਦੇ ਬਾਰੇ?
ਬਿਲਕੁਲ, ਜਦ ਟਰਾਲੀਆਂ ਖੁਦ ਲੋਡ ਕਰਦੇ ਆ ਉਦੋਂ ਪਤਾ ਲੱਗਦਾ ਕਿ ਕਿੰਨਾ ਦਰਦ ਮਹਿਸੂਸ ਹੁੰਦਾ ਹੈ, ਕਿਉਂਕਿ ਇਹ ਉਹ ਬੇਸਿਕ ਯੂਟਿਲਿਟੀਜ਼ ਹੈ ਫੈਮਿਲੀ ਦੀਆਂ ਜਿਹੜੀਆਂ ਆਪਣੇ ਘਰ, ਮੈਨੂੰ ਲੱਗਦਾ ਆਪਾਂ ਨੂੰ ਸ਼ਾਇਦ ਵੈਲਿਊ ਨਹੀਂ ਉਸ ਚੀਜ਼ ਦੀ ਪਤਾ ਲੱਗਦੀ ਹੈ। ਵੈਲਿਊ ਹੁਣ ਪਤਾ ਲੱਗਦੀ ਹੈ ਜਦ ਉਹ ਲੋੜਵੰਦ ਪਰਿਵਾਰਾਂ ਲਈ ਅਸੀਂ ਉਹ ਸਮਾਨ ਲੈ ਕੇ ਜਾ ਰਹੇ ਹਾਂ ਰੋਜ਼ਮੱਰਾ ਦਾ, ਚਾਹੇ ਇੱਕ ਬਾਲਟੀ ਹੈ ਨਹਾਉਣ ਲਈ ਉਹਨਾਂ ਨੂੰ ਚਾਹੀਦੀ, ਚਾਹੇ ਇੱਕ ਦਵਾਈ ਹੈ, ਚਾਹੇ ਇੱਕ ਰੇਨਕੋਟ ਹੈ, ਚਾਹੇ ਉਹ ਚਾਵਲ ਹੈ, ਚਾਹੇ ਦੁੱਧ ਹੈ।
ਮੈਂ ਇਹੀ ਤੁਹਾਨੂੰ ਪੁੱਛਣਾ ਚਾਹ ਰਿਹਾ ਸੀਗਾ ਵੀ ਕੀ ਕੀ ਮਤਲਬ ਆਪਣੇ ਵੱਲੋਂ ਲੈ ਕੇ ਜਾ ਰਹੇ ਆ ਸਮਾਨ ਕੀ ਹੋਰ ਕੀ ਹੈ?
ਅਸੀਂ ਅੱਜ ਇੱਥੇ ਅਰਾਊਂਡ 15 ਤੋਂ 20 ਚੀਜ਼ਾਂ ਜਿਹੜੀਆਂ ਲੈ ਕੇ ਜਾ ਰਹੇ ਹੈਗੇ, ਕਿਉਂਕਿ ਲਿਸਟ ਆਈ ਸੀਗੀ ਸਾਡੇ ਕੋਲ ਜੋ, ਕਿਉਂਕਿ ਬਹੁਤ ਸਾਰਾ ਰਾਸ਼ਨ ਜਿਹੜਾ ਹੈਗਾ ਪਹੁੰਚ ਗਿਆ ਤੇ ਉਹਨਾਂ ਦੀ ਇਹੀ ਮੰਗ ਸੀਗੀ ਕਿ ਸਾਨੂੰ ਉਹ ਚੀਜ਼ ਚਾਹੀਦੀ ਜਿਹੜੀ ਰੈਡੀ ਟੂ ਈਟ ਹੋਵੇ। ਅਸੀਂ ਬ੍ਰੈਡ ਲੈ ਕੇ ਜਾ ਰਹੇ ਹਾਂ, ਰਾਈਸ ਲੈ ਕੇ ਜਾ ਰਹੇ ਹਾਂ ਜਿਹੜਾ ਰੈਡੀ ਟੂ ਈਟ ਹੈਗਾ ਵਾ, ਚੱਪਲ ਲੈ ਕੇ ਜਾ ਰਹੇ ਹਾਂ, ਬਕਟ ਲੈ ਕੇ ਜਾ ਰਹੇ ਹਾਂ ਜਿਹੜੀ ਨਹਾਉਣ ਵਾਲੀ ਹੈ, ਰੇਨਕੋਟ, ਤਰਪਾਲਾਂ ਔਰ ਮੱਛਰਦਾਨੀਆਂ ਵੀ ਲੈ ਕੇ ਜਾ ਰਹੇ ਹਾਂ।
ਮੱਛਰਦਾਨੀਆਂ ਵੀ ਦੇਖੀਆਂ ਗਈਆਂ ਨੇ ਕੱਲ ਸਪੈਸ਼ਲੀ ਵੀਡੀਓ ਦੇ ਸੋਨੂੰ ਸੂਦ ਨੇ
ਔਰ ਬਿਲਕੁਲ, ਸੋਨੂੰ ਸੂਦ ਬਿਲਕੁਲ ਪੰਜਾਬ 'ਚ ਨਹੀਂ ਹੈ ਭਈਆ, ਲੇਕਿਨ ਉਹਨਾਂ ਨੇ ਡਿਊਟੀ ਲਗਾਈ ਹੈ ਹਮੇਸ਼ਾ ਦੀ ਤਰ੍ਹਾਂ ਆਪਣੀ ਭੈਣ ਦੀ ਕਿ ਤੂੰ ਖੜਨਾ ਇਕਜੁੱਟ ਹੋ ਕੇ ਆਪਣੇ ਪੰਜਾਬੀ ਭਰਾਵਾਂ ਲਈ, ਫੈਮਲੀਜ਼ ਦੇ ਲਈ।
ਦਵਾਈਆਂ ਤੇ ਮੱਛਰਦਾਨੀ।
ਅਸੀਂ ਇੱਕ ਇੱਕ ਉਹ ਚੀਜ਼ ਪਹੁੰਚਾਵਾਂਗੇ ਉਸ ਪਰਿਵਾਰ ਲਈ ਜਿਹੜੇ ਲੋੜਵੰਦ ਹੈ। ਮੇਰਾ ਜਿਹੜਾ ਹੁਣੇ ਕੰਟੈਕਟ ਜਿਹੜਾ ਹੈਗਾ ਉਹਦੇ 'ਚ ਇੱਕ ਸਕੈਨਰ ਕੋਡ ਦਿੱਤਾ ਹੋਇਆ, ਜਿਹੜੇ ਵੀ ਲੋੜਵੰਦ ਪਰਿਵਾਰ ਹੈ ਉਸ ਨੂੰ ਸਕੈਨ ਕਰਨ, ਉਹ ਜਿਹੜੀ ਵੀ ਜਗ੍ਹਾ ਤੇ ਹੋਵਾਂਗੇ ਔਰ ਜਿਸ ਚੀਜ਼ ਦੀ ਉਹਨਾਂ ਦੀ ਲੋੜ ਹੋਊਗੀ ਅਸੀਂ ਉਹਨਾਂ ਤੱਕ ਜ਼ਰੂਰ ਪਹੁੰਚਾਂਗੇ।
ਇੱਕ ਦੇਖਿਆ ਗਿਆ ਵੀ ਜਿਹੜਾ ਹੁਣ ਤਕਰੀਬਨ 4 4:30 ਦਾ ਟਾਈਮ ਹੈ, ਤੁਸੀਂ ਹੁਣ ਇਸ ਟਾਈਮ ਚੱਲੋਗੇ, ਸ਼ਾਮੀ ਕਾਫੀ ਲੇਟ ਹੋ ਜਾਊਗੀ, ਕੀ ਲੱਗ ਰਿਹਾ ਤੁਹਾਨੂੰ, ਕੀ ਕਹਿਣਾ?
ਬਿਲਕੁਲ, ਲੇਟ ਜ਼ਰੂਰ ਹੋ ਗਏ ਹੈ, ਲੇਕਿਨ ਮੈਨੂੰ ਲੱਗਦਾ ਹੈ ਕਿ ਜਦ ਜਿਵੇਂ ਸੂਰਜ ਡੁੱਬਦਾ ਹੈ, ਜ਼ਰੂਰੀ ਹੈ ਕਿ ਆਪਾਂ ਦੇਖੀਏ ਕਿ ਸੂਰਜ ਡੁੱਬਦੇ ਹੋਏ ਕੀ ਲੋੜ ਪੈਂਦੀ ਹੈ, ਕਿਉਂਕਿ ਹੁਣ ਤਾਂ ਹੜ੍ਹ ਪੀੜਤਾਂ ਨੂੰ ਬਹੁਤ ਸਾਰੇ ਜਿਹੜੇ ਲੋਕ ਹੈ ਮਦਦ ਕਰ ਰਹੇ ਹੈ, ਲੇਕਿਨ ਜਦ ਮੇਨ ਜਿਹੜਾ ਚੈਲੰਜ ਹੈ ਉਹ ਉਦੋਂ ਆਊਗਾ ਜਦ ਇਹ ਬਾਰਿਸ਼ਾਂ ਰੁਕ ਜਾਵਾਂਗੀਆਂ, ਬਿਮਾਰੀਆਂ ਜਿਹੜੀਆਂ ਵੱਧ ਜਾਵਾਂਗੀਆਂ।
ਥੋੜਾ
ਅੱਜ ਅਸੀਂ ਕੁਝ ਮੈਡੀਸਨਸ ਵੀ ਲੈ ਕੇ ਜਾ ਰਹੇ ਕਿਉਂਕਿ ਬਹੁਤ ਸਾਰੇ ਲੋਕਾਂ ਦੇ ਪੈਰਾਂ ਦੇ ਨੀਚੇ ਛਾਲੇ ਹੋ ਗਏ, ਜਿਹੜੇ ਆਪਣੇ ਪਸ਼ੂ ਹੈ ਉਹਨਾਂ ਦੇ ਪੈਰਾਂ ਦੇ ਨੀਚੇ ਵੀ ਸਕਿਨ ਦੀਆਂ ਪ੍ਰੋਬਲਮ ਹੋ ਰਹੀ ਹੈ ਤੇ ਸਾਡੇ ਕੋਲ ਰਿਕੁਆਇਰਮੈਂਟ ਆਈ ਸੀ ਉਹ ਦਵਾਈਆਂ ਦੀ, ਅੱਜ ਅਸੀਂ ਉਹ ਵੀ ਲੈ ਕੇ ਜਾ ਰਹੇ ਹਾਂ।
ਸਪੈਸ਼ਲੀ ਚੈਰੀਟੇਬਲ ਵੱਲੋਂ ਮਰੀਜ਼ਾਂ ਦੇ ਇਲਾਜ ਵਾਸਤੇ ਸਹਾਇਤਾ ਕੀਤੀ ਜਾਂਦੀ ਹੈ।
ਬਿਲਕੁਲ, Sood Charity Foundation already education ਔਰ ਮੈਡੀਕਲ ਦੇ ਵਿੱਚ ਹੈਲਪ ਕਰਦਾ ਹੈ ਔਰ ਅੱਜ ਵੀ ਜਿਹੜੀ ਇਹ ਮਦਦ ਹੈ ਇਸੇ ਲਈ ਕਰ ਰਹੇ ਹਾਂ ਕਿਉਂਕਿ ਜ਼ਰੂਰਤ ਹੈ ਪੰਜਾਬ ਨੂੰ ਉਹ ਲੋਕਾਂ ਦੀ, ਉਹ ਫਾਊਂਡੇਸ਼ਨਸ ਦੀ ਜਿਹੜੇ ਦਿਲੋਂ ਪੰਜਾਬੀਆਂ ਨੂੰ ਪਿਆਰ ਕਰਦੇ ਔਰ ਬੀਇੰਗ ਏ ਪੰਜਾਬੀ ਅਸੀਂ ਦਿਨ ਰਾਤ ਇੱਕ ਕਰ ਦਾਂਗੇ, ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਾਂਗੇ।
ਮੈਮ, ਦੇਖਿਆ ਸੀ ਟਰਾਲੀ ਤੋਂ ਇਲਾਵਾ ਦੋ ਟਰਾਲੀਆਂ ਅਸੀਂ ਭਰ ਕੇ ਜਾ ਰਹੀਆਂ ਨੇ, ਉਸ ਤੋਂ ਇਲਾਵਾ ਗੱਡੀਆਂ ਵਿੱਚ ਵੀ ਸਮਾਨ ਰੱਖਿਆ ਹੈ। ਇਹ ਸੇਵਾ ਕਿੰਨੇ ਦਿਨ ਜਾਰੀ ਰਹੂਗੀ ਜੀ?
ਬਿਲਕੁਲ, ਇਹ ਸੇਵਾ ਉਦੋਂ ਤੱਕ ਜਾਰੀ ਰਹੂਗੀ ਜਦ ਤੱਕ ਸਾਡੇ ਉਹ ਪਰਿਵਾਰਾਂ ਨੂੰ ਲੋੜ ਹੈ, ਜਦ ਤੱਕ ਅਸੀਂ ਕਹਿੰਦੇ ਕਿ ਸਾਹ ਬਾਕੀ ਹੈ, ਜ਼ਰੂਰ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੀਆਂ ਬੋਟਸ ਹੈ ਉਹ ਵੀ ਅਵੇਲੇਬਲ ਕਰਾਵਾਂਗੇ। ਆਲਰੇਡੀ ਗੱਲਬਾਤ ਚੱਲ ਰਹੀ ਹੈ ਕਿਉਂਕਿ ਬਹੁਤ ਸਾਰੇ ਏਰੀਆਜ਼ ਦੇ ਵਿੱਚ ਬੋਟਸ ਦੀ ਵੀ ਰਿਕੁਆਇਰਮੈਂਟ ਹੈਗੀ ਹੈ।
ਪਾਣੀ ਇੰਨਾ ਜ਼ਿਆਦਾ ਖੜ੍ਹ ਗਿਆ ਕਿ ਬੋਟਸ ਨਾ ਹੋਣ ਕਾਰਨ ਲੋਕ ਜਾ ਹੀ ਨਹੀਂ ਪਾ ਰਹੇ। ਹੁਣ ਕੁਝ ਦਿਨਾਂ ਦੇ ਵਿੱਚ ਅਸੀਂ ਬੋਟਸ ਵੀ ਅਵੇਲੇਬਲ ਕਰਾਵਾਂਗੇ।
ਤੁਹਾਡੇ ਵੱਲੋਂ ਜਿਹੜਾ ਰਾਸ਼ਨ ਦਾ ਸਮਾਨ ਲੈ ਕੇ ਜਾ ਰਿਹਾ, ਇਹ ਕਿਹੜੇ ਪਿੰਡਾਂ ਦੇ ਵਿੱਚ ਲੈ ਕੇ ਜਾ ਰਹੇ ਹੋ?
ਅੱਜ ਅਸੀਂ ਧਰਮਕੋਟ ਹਲਕੇ ਜਾ ਰਹੇ ਹਾਂ, ਸੰਘੇੜਾ ਦੇ ਵਿੱਚ, ਕੰਬੋ ਕਲਾਂ ਦੇ ਵਿੱਚ ਔਰ ਕੰਬੋ ਖੁਰਦ ਦੇ ਵਿੱਚ। ਆਲਰੇਡੀ ਪਹਿਲਾਂ ਸਵੇਰੇ ਟੀਮ ਗਈ, ਉਹਨਾਂ ਨੇ ਉੱਥੇ ਜਾ ਕੇ ਰਿਕੁਆਇਰਮੈਂਟ ਪਤਾ ਕੀਤੀ ਔਰ ਜੋ ਰਿਕੁਆਇਰਮੈਂਟ ਅੱਜ ਅਸੀਂ ਇਹ ਤਿੰਨਾਂ ਪਿੰਡਾਂ ਨੂੰ ਕਵਰ ਕਰ ਰਹੇ ਹਾਂ ਔਰ ਕੱਲ੍ਹ ਵੀ ਇਸ ਤਰ੍ਹਾਂ ਪ੍ਰੋਪਰ ਸਰਵੇ ਕਰਕੇ ਜੋ ਰਿਕੁਆਇਰਮੈਂਟ ਹੈ ਉਸ ਦੇ ਅਕੋਰਡਿੰਗ ਸਮਾਨ ਉੱਥੇ ਪਹੁੰਚਾਇਆ ਜਾਊਗਾ। ਆਪਾਂ ਸਹੀ ਹੱਥਾਂ 'ਚ ਪਹੁੰਚਾਉਣਾ। ਉੱਥੇ ਆਪਾਂ ਨੂੰ ਇਹ ਕਹਾਂਗੇ ਕਿ ਰਾਸ਼ਨ ਤੁਸੀਂ ਇੱਕ ਜਗ੍ਹਾ ਜਮ੍ਹਾਂ ਕਰ ਦਿਓ, ਅਸੀਂ ਆਪਣੇ ਦੇਣਾ, ਐਵੇਂ ਨਹੀਂ। ਆਪਾਂ ਪਰਿਵਾਰਾਂ ਦੇ ਹੱਥ ਰਾਸ਼ਨ ਫੜਾਉਣਾ, ਠੀਕ ਹੈ? ਠੀਕ ਹੈ, ਵੈਰੀ ਗੁੱਡ, ਸ਼ਾਬਾਸ਼। ਸੂਦ ਚੈਰਿਟੀ ਫਾਊਂਡੇਸ਼ਨ ਜ਼ਿੰਦਾਬਾਦ, ਭਰਾ ਆਪਣਾ ਸੋਨੂੰ ਸੂਦ ਜ਼ਿੰਦਾਬਾਦ। ਵੈਰੀ ਗੁੱਡ, ਚਲੋ ਗੁੱਡ,
ਆ ਸਕੂਲ ਆ ਇੱਥੇ ਰੱਖ ਲਓ।
ਚੱਲ ਗਏ, ਚਲੋ।
ਟਰਾਲੀ ਵੜ ਗਈ।